ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਹਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪ ਨੇ 20ਵੀਂ ਪੌੜੀ ਹੈ ਜੋ ਸ੍ਰੀ ਰਾਗ ਦੀ ਵਾਰ ਦੀ 20ਵੀਂ ਪੌੜੀ ਤੱਕ ਆਪ ਜੀ ਨੇ ਇਸ ਦੀ ਸੰਖੇਪ ਵਿਆਖਿਆ, ਸੰਖੇਪ ਸ਼ਬਦ ਅਰਥ ਸਰਵਣ ਕੀਤੇ। ਹੁਣ ਕਰੋ ਕਿਰਪਾ, ਦਿਓ ਅਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉਸ ਤੋਂ ਅੱਗੇ ਜਿੱਥੋਂ ਤੱਕ ਗੁਰੂ ਮਹਾਰਾਜ ਦਾ ਹੁਕਮ ਹੁੰਦਾ ਹੈ, ਉੱਥੋਂ ਤੱਕ ਆਪਾਂ ਸ਼ਬਦਾਂ ਦੀ ਵਿਚਾਰ ਤੇ ਸੰਖੇਪ ਵਿਆਖਿਆ ਕਰ ਲਈਏ ਜੀ। ਸ਼ਲੋਕ ਮਹੱਲਾ ਤੀਜਾ। ਇਹ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਦਾ ਸ਼ਲੋਕ ਹੈ ਜੀ। ਇਸ ਸ਼ਲੋਕ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 91 ਤੇ ਦਰਜ ਕੀਤਾ ਹੈ, ਵਰਣਨ ਕੀਤਾ ਹੈ ਜੀ। ਜੀਉ ਪਿੰਡ ਸਭ ਤਿਸ ਕਾ, ਸਭਸੈ ਦੇ ਆਧਾਰ। ਇਹ ਸਾਡੇ ਵਿੱਚ ਜਿਹੜਾ ਜੀਵ ਹੈ, ਸਾਡੇ ਜਿਹੜਾ ਸਵਾਸ ਚੱਲਦਾ, ਜਿਹੜਾ ਪ੍ਰਾਣੀ ਹੈ, ਪ੍ਰਾਣਾਂ ਨਾਲ ਚੱਲਣ ਵਾਲੇ ਨੂੰ ਪ੍ਰਾਣੀ ਕਿਹਾ ਜਾਂਦਾ ਹੈ ਕਿ ਇਹ ਸਰੀਰ ਆ, ਸਰੀਰ ਨੂੰ ਪਿੰਡ ਕਿਹਾ ਜਾਂਦਾ ਹੈ। ਜੀਉ ਪਿੰਡ ਸਭ ਤਿਸ ਕਾ ਤੇ ਸਭਸੈ ਦੇ ਆਧਾਰ। ਇਹ ਉਸੇ ਦਾ ਹੀ ਆ ਤੇ ਸਾਰੇ ਲੋਕਾਂ ਨੂੰ ਹੀ ਦਿੰਦਾ ਹੈ। ਜਿੰਨੀ ਸ੍ਰਿਸ਼ਟੀ ਹੈ ਨਾ, ਸਾਰਿਆਂ ਦਾ ਆਧਾਰ ਇਹੋ ਅਕਾਲ ਪੁਰਖ ਵਾਹਿਗੁਰੂ ਹੀ ਹੈ, ਜਿਹੜਾ ਉਹਨਾਂ ਦੇ ਸਰੀਰ ਦੇ ਵਿੱਚ ਜੀਵ ਪਾਉਂਦਾ ਹੈ। ਤੇ ਜੀਉ ਪਿੰਡ ਸਭ ਤਿਸ ਕਾ, ਉਸੇ ਦਾ ਹੀ ਹੈ, ਸਭਸੈ ਦੇ ਆਧਾਰ। ਤੇ ਸਾਰਿਆਂ ਦਾ ਆਧਾਰ ਆਸਰਾ ਉਹ ਅਕਾਲ ਪੁਰਖ ਵਾਹਿਗੁਰੂ ਹੈ, ਜੋ ਸਾਰਿਆਂ ਨੂੰ ਹੀ ਆਪ ਸ੍ਰਿਸ਼ਟੀ ਨੂੰ ਪ੍ਰਤਿਪਾਲਣਾ ਕਰਦਾ ਹੈ। ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਜਿਹੜੇ ਗੁਰਮੁਖ ਲੋਕ ਹੈ ਨਾ, ਉਹ ਸਦਾ ਸਦਾ ਹੀ ਉਸ ਦਾਤਾਰ ਨੂੰ, ਦਾਤਾਰ ਪਿਆਰੀ ਵਿਸਰਿਆ ਦਾਤਾਰਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਬਹੁਤੇ ਲੋਕ ਤਾਂ ਇਹ ਕਹਿੰਦੇ ਆ ਕਿ ਜਿਸ ਦੇ ਤਿਸੇ ਨਾ ਚੇਤੀ, ਦਿੱਤੇ ਕੌਲ ਵਟਾਏ। ਬਹੁਤੇ ਤੇ ਜਿਹੜਾ ਦਿੱਤਾ ਦਾਤ ਮਿਲ ਗਈ, ਉਹਦੇ ਨਾਲ ਲਪਟਦੇ ਰਹਿ ਜਾਂਦੇ ਆ, ਜਿਹੜਾ ਦੇਣ ਵਾਲਾ ਵਾ ਉਹਨੂੰ ਭੁੱਲ ਜਾਂਦੇ ਆ। ਜਿਹੜੇ ਗੁਰਮੁਖ ਆ ਨਾ, ਉਹ ਸਦਾ ਗੁਰਮੁਖ ਸੇਵੀਐ ਸਦਾ ਸਦਾ। ਜਿਹੜੇ ਗੁਰਮੁਖ ਲੋਕ ਆ ਸਦਾ ਹੀ ਪ੍ਰਮਾਤਮਾ ਦਾ ਸੇਵਨ ਕਰਦੇ ਰਹਿੰਦੇ, ਆਰਾਧਨਾ ਕਰਦੇ ਰਹਿੰਦੇ, ਕਿਉਂਕਿ ਇਸੇ ਕਰਕੇ ਫਿਰ ਉਹਨਾਂ ਗੁਰਮੁਖ ਕਿਹਾ ਜਾਂਦਾ ਨਾ, ਮੂੰਹ ਗੁਰੂ ਵੱਲ ਰਹਿੰਦਾ। ਤੇ ਮਨਮੁਖ ਜਿਹੜੇ ਗੁਰੂ ਤੋਂ ਮੂੰਹ ਫੇਰ ਲੈਂਦੇ ਆ, ਉਹ ਹੁੰਦੇ ਆ, ਉਹ ਕਦੇ ਨਾਮ ਨਹੀਂ ਜਪਦੇ, ਕਦੇ ਸੰਗਤ ਦੇ ਵਿੱਚ ਨਹੀਂ ਰਹਿੰਦੇ। ਤੇ ਕਦੇ ਮਨਮੁਖ ਨਾਲੋਂ ਟੁੱਟੀਆਂ ਭਲੀ ਜਿਨ੍ਹਾਂ ਮਾਇਆ ਮੋਹ ਪਿਆਰ। ਫਿਰ ਐਸੇ ਲੋਕਾਂ ਨਾਲ ਟੁੱਟੀ ਚੰਗੀ ਆ ਜਿਨ੍ਹਾਂ ਦਾ ਮਾਇਆ ਤੇ ਮੋਹ ਦੇ ਵਿੱਚ ਗ੍ਰਸਤ ਹੋਏ ਰਹਿੰਦੇ ਆ ਤੇ ਉਹਨਾਂ ਨਾਲ ਹੀ ਪਿਆਰ ਹੁੰਦਾ। ਜਿਹੜੇ ਗੁਰਮੁਖ ਹੈ ਨਾ, ਉਹ ਸਦਾ ਹੀ ਉਹ ਦਾਤੇ ਦਾਤਾਰ ਨੂੰ, ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਸ ਨਾਲ, ਇੱਕ ਜਗੰਦੇ ਨਾ ਲਹਿਨ, ਇੱਕ ਨਾ ਸੁੱਤਿਆਂ ਦੇ ਉਠਾਲ। ਉਹ ਮਹਾਰਾਜ ਬਖਸ਼ਿਸ਼ ਕਰ ਦਿੰਦੇ ਨੇ, ਸੁੱਤਿਆਂ ਨੂੰ ਉਠਾ ਕੇ ਦਾਤਾਂ ਦੇ ਦਿੰਦੇ ਆ। ਤੇ ਫਿਰ ਗੁਰਮੁਖ ਉਹ ਦਾਤਾਂ ਦੇਣ ਵਾਲੇ ਦਾਤੇ ਨੂੰ ਸਦਾ ਸਿਮਰਦੇ ਅਰਾਧਦੇ ਰਹਿੰਦੇ ਹਨ। ਹਉ ਬਲਿਹਾਰੀ ਤਿਨ ਕੋ, ਜਿਨ ਧਿਆਇਆ ਹਰ ਨਿਰੰਕਾਰ। ਅਸੀਂ ਉਹਨਾਂ ਤੇ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਜਿਨ੍ਹਾਂ ਨੇ ਉਸ ਨਿਰੰਕਾਰ ਨੂੰ, ਅਕਾਲ ਪੁਰਖ, ਨਿਰੰਕਾਰ ਆਕਾਰ ਤੋਂ ਰਹਿਤ ਹੈ, ਕਿਉਂਕਿ ਉਹਦੇ ਕੋਈ ਆਕਾਰ ਨਹੀਂ ਹੈ ਨਾ। ਕੋਈ ਕਹਿ ਨਹੀਂ ਸਕਦਾ ਕਿ ਰੱਬ ਐਡਾ ਵੱਡਾ, ਰੱਬ ਐਡਾ ਵੱਡਾ, ਰੱਬ ਐਡਾ ਵਾ, ਨਾ ਰੱਬ ਭੋਰਾ ਕੁ ਜਿੰਨਾ ਵਾ, ਇਹ ਕੋਈ ਨਹੀਂ ਕਹਿ ਸਕਦਾ। ਉਹਦਾ ਆਕਾਰ ਕੋਈ ਨਹੀਂ, ਨਿਰੰਕਾਰ ਹੈ। ਇਸ ਕਰਕੇ ਅਸੀਂ ਉਹਨਾਂ ਗੁਰਮੁਖਾਂ ਤੋਂ ਬਲਿਹਾਰ ਜਾਂਦੇ ਹਾਂ ਜਿਹੜੇ ਉਸ ਨਿਰੰਕਾਰ ਨੂੰ ਧਿਆਉਂਦੇ ਹਨ, ਉਸ ਦਾ ਸਿਮਰਨ ਕਰਦੇ ਹਨ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਆਹ ਗੱਲ ਬੜੀ ਵੱਡੀ ਹੈ ਜੀ, ਜਿਹੜੀ ਜਦੋਂ ਨਾਮ ਜਪਦੇ, ਬਾਣੀ ਪੜ੍ਹਦੇ, ਨਾਮ ਜਪਦੇ ਆ, ਬਾਣੀ ਨਿਰੰਕਾਰ ਹੈ, ਗੁਰਬਾਣੀ ਬਣੀਐ, ਬਾਣੀ ਪੜ੍ਹਦੇ ਪੜ੍ਹਦੇ ਗੁਰਬਾਣੀ ਵਰਗੇ ਬਣ ਜਾਂਦੇ। ਜੇ ਗੁਰਬਾਣੀ ਲਿਖ ਦਿੱਤੀ ਗੁਰੂ ਨਾਨਕ ਪਾਤਸ਼ਾਹ ਜੀ ਨੇ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਰੀ ਗਲੀ ਮੇਰੀ ਆਓ, ਤੇ ਉਹ ਫਿਰ ਸਿਰ ਧਰ ਕੇ ਸੀਸ ਤੇ ਉਹਦੇ ਗਲੀ ਦੇ ਵਿੱਚ ਚਲੇ ਗਏ। ਉਹਨਾਂ ਨੇ ਕਹਿ ਤਾ ਕਿ ਸੀਸ ਆ ਜਿਹੜਾ ਪਰਕਰਮਾ ਦੇ ਵਿੱਚ ਰੱਖਣਾ ਵਾ, ਪਰਕਰਮਾ 'ਚ ਭੇਟਾ ਕਰਨਾ, ਗੁਰੂ ਦੇ ਅਰਪਣ ਕਰ ਦੇਣਾ। ਸੋ ਐਸੇ ਗੁਰਮੁਖ ਨੇ ਜਿਹੜੇ, ਉਹਨਾਂ ਦੇ ਮੁਖ ਸਦਾ ਉਜਲੇ ਰਹਿੰਦੇ ਆ, ਸਦਾ ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਹੋਰ ਵੀ ਬੜੇ ਜਿੰਨੇ ਲੋਕ ਉਹਨਾਂ ਦੇ ਨਾਲ ਲੱਗਦੇ ਨੇ, ਤੇ ਉਹ ਜੇ ਕਰਨਾ ਤੇ ਉਹ ਕੰਮ ਹੈ ਨਾ ਜਿਹੜਾ ਉਹ ਕਰਦੇ ਆ। ਉਹਨਾਂ ਨੇ ਨਾਮ ਜਪਿਆ ਤੇ ਉਹਨਾਂ ਦੇ ਨਾਲ ਜਿਹੜੇ ਲੱਗੇ ਉਹ ਵੀ ਨਾਮ ਜਪਣ ਲੱਗ ਪਏ। ਉਹਨਾਂ ਨੇ ਯੁੱਧ ਲੜਿਆ ਸਿੱਖ ਕੌਮ ਦੀ ਖਾਤਰ ਤੇ ਸ਼ਹੀਦ ਹੋਏ। ਤੇ ਜਿਹੜੇ ਨਾਲ ਭਾਈ ਬਲਵੰਤ ਸਿੰਘ ਹੋਣੀ ਸਨ, 40 ਸਿੰਘ, ਜਿਹੜੇ 40 ਗੁਰਦੁਆਰੇ ਬਣੇ ਆ ਵਰਪਾਲਾਂ ਦੇ ਲਾਗੇ ਲਾਗੇ, ਤੇ ਉਹ 40 ਤੇ ਮੋਹਰੀ ਸਿੰਘ ਸਨ, ਤੇ ਬਾਕੀ ਹੋਰ ਵੀ ਕਿੰਨੇ ਸਿੰਘ ਸਨ ਜਿਹੜੇ ਸ਼ਹੀਦੀਆਂ ਪ੍ਰਾਪਤ ਉਸ ਸਮੇਂ ਕਰ ਗਏ। ਤੇ ਇਸ ਕਰਕੇ ਉਹਨਾਂ ਦੇ ਮੁਖ ਆ ਜਿਹੜੇ ਸਦਾ ਉਜਲੇ ਨੇ, ਤੇ ਜਿਹੜੇ ਨਾਲ ਲੱਗਦੇ ਉਹ ਵੀ ਛੁੱਟ ਜਾਂਦੇ ਨੇ। ਇਸ ਕਰਕੇ ਸਾਰਾ ਜਗਤ, ਸਾਰੀ ਦੁਨੀਆ ਕਹਿੰਦੀ ਹੈ ਕਿ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ। ਸੋ ਇਸ ਕਰਕੇ ਉਹਨਾਂ ਨੂੰ ਸਾਰਾ ਜਗਤ, ਸਾਰੀ ਦੁਨੀਆ ਨਮਸਕਾਰ ਕਰਦੀ ਹੈ।
ਮਹੱਲਾ ਤੀਜਾ। ਸਤਿਗੁਰ ਮਿਲਿਆ ਉਲਟੀ ਭਈ, ਨਵ ਨਿਧ ਖਰਚਿਓ ਖਾਓ। ਜਦੋਂ ਸੱਚਾ ਗੁਰੂ ਮਿਲ ਗਿਆ ਨਾ, ਉਦੋਂ ਸਾਰਾ ਸਾਰਾ ਹੀ ਕੰਮ ਉਲਟ ਹੋ ਗਿਆ। ਜਿਹੜੇ ਪਾਸੇ ਅਸੀਂ ਚੱਲਦੇ ਸਾਂ ਨਾ, ਕਦੇ ਕਬਰਾਂ ਤੇ ਜਾਂਦੇ ਸਾਂ, ਕਦੇ ਕਿਤੇ ਜਾਂਦੇ ਸਾਂ, ਉਹਦੇ ਉਲਟ ਅਸੀਂ ਇੱਕ ਜਗ੍ਹਾ ਗੁਰੂ ਘਰ, ਗੁਰਦੁਆਰਾ ਸਾਹਿਬ ਜਾਣ ਲੱਗ ਪਏ। ਉਲਟਾ ਕੰਮ ਹੋ ਗਿਆ ਨਾ। ਸੋ ਉਲਟੀ ਗੰਗ ਵਹਾਇਓ ਨਾ, ਉਹਨਾਂ ਨੇ ਉਲਟੀ ਗੰਗਾ ਵਹਾਈ। ਗੁਰੂ ਸਾਹਿਬ ਨੇ ਇਹ ਕੀਤਾ ਕਿ ਜਿਹੜੇ ਚੇਲੇ ਜਿਹੜੇ ਮੱਥਾ ਟੇਕਦੇ ਸੀ ਉਹਨਾਂ ਨੂੰ ਗੁਰੂ ਬਣਾ ਦਿੱਤਾ ਤੇ ਉਹਨਾਂ ਨੂੰ ਮੱਥਾ ਟੇਕ ਦਿੱਤਾ। ਸੋ ਇਸ ਤਰ੍ਹਾਂ ਹੀ ਜਿਹੜੇ ਗੁਰਮੁਖ ਪਿਆਰੇ ਹੋਰ ਥਾਵਾਂ ਤੇ ਜਾਂਦੇ ਸਨ, ਜਿਸ ਤਰ੍ਹਾਂ ਗੰਗਾ ਤੇ ਜਾਂਦੇ ਸਨ ਗੁਰੂ ਅਮਰਦਾਸ ਮਹਾਰਾਜ ਜੀ, ਤੇ ਫਿਰ ਜਦੋਂ ਗੁਰੂ ਮਿਲ ਗਏ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਜਦੋਂ ਗੁਰੂ ਮਿਲ ਗਏ ਤੇ ਗੁਰੂ ਬਿਨਾਂ ਪਹਿਲਾਂ ਘੋਰ ਅੰਧਾਰ ਸੀ, ਉਹਨਾਂ ਦੀ ਜ਼ਿੰਦਗੀ 'ਚ ਹਨੇਰਾ ਸੀ, ਤੇ ਫਿਰ ਗੁਰੂ ਮਿਲ ਗਏ ਤੇ ਉਹਨਾਂ ਨੂੰ ਸਮਝ ਪੈ ਗਈ। ਸੋ ਐਸੇ ਗੁਰਮੁਖ ਨੇ ਜਿਹੜੇ ਭਾਵੇਂ ਕਿਤੇ ਦੇਵੀਆਂ ਦੇ ਭਗਤ, ਕਿਸੇ ਦੇ ਭਗਤ ਬਣੇ ਆ, ਜਦੋਂ ਉਹਨਾਂ ਨੂੰ ਸੱਚਾ ਗੁਰੂ ਮਿਲ ਗਿਆ ਨਾ, ਸਤਿਗੁਰ ਮਿਲਿਆ ਉਲਟੀ ਭਈ। ਉਲਟੀ ਇਹ ਭਈ ਕਿ ਗੁਰੂ ਅੰਗਦ ਦੇਵ ਸਾਹਿਬ ਜੀ, ਭਾਈ ਲਹਿਣਾ ਜੀ ਜਦੋਂ ਜਾਂਦੇ ਸਨ ਮਾਤਾ ਦੇ ਦਰਸ਼ਨਾਂ ਨੂੰ, ਤੇ ਕਿਸੇ ਨੇ ਦੱਸਤਾ ਕਿ ਗੁਰੂ ਨਾਨਕ ਸਾਹਿਬ ਦੀ ਧਰਮਸ਼ਾਲਾ, ਗੁਰੂ ਨਾਨਕ ਸਾਹਿਬ ਇੱਥੇ ਧਰਮ ਪ੍ਰਚਾਰ ਕਰਦੇ ਨੇ, ਸਿੱਖ ਧਰਮ ਦਾ ਉਹਨਾਂ ਨੇ ਨੀਂਹ ਰੱਖੀ ਹੈ, ਸਿੱਖ ਧਰਮ ਚਲਾ ਰਹੇ ਨੇ। ਉਹਨਾਂ ਜਾ ਕੇ ਜਦੋਂ ਉਹਨਾਂ ਦਾ ਵੇਖਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜੋ ਪ੍ਰਚਾਰ ਕਰਨ ਦਾ ਤਰੀਕਾ ਸੀ, ਜੋ ਗੁਰੂ ਬਣ ਕੇ ਬਹਿਣ ਦਾ ਤਰੀਕਾ ਸੀ, ਉਹਨਾਂ ਵੇਖਿਆ ਭਾਈ ਲਹਿਣਾ ਜੀ ਜਦੋਂ ਗਏ ਆ ਨਾ, ਤੇ ਅੱਗੇ ਗੁਰੂ ਨਾਨਕ ਸਾਹਿਬ ਜੀ ਖੇਤਾਂ ਵਿੱਚ ਸਨ, ਤੇ ਉਹਨਾਂ ਕਿਹਾ ਜੀ ਮੈਂ ਨਾਨਕ ਦੀ ਧਰਮਸ਼ਾਲਾ ਜਾਣਾ। ਗੁਰੂ ਨਾਨਕ ਉਸ ਸਮੇਂ ਨਹੀਂ ਕਹਿੰਦੇ ਸਨ ਬਹੁਤੇ ਲੋਕ। ਉਹਨੇ ਕਿਹਾ ਨਾਨਕ ਦੀ ਧਰਮਸ਼ਾਲਾ ਜਾਣਾ ਮੈਂ। ਉਹਨੇ ਕਿਹਾ ਆਓ ਪੁਰਖਾ, ਆਓ ਜੀ, ਤੁਹਾਨੂੰ ਅਸੀਂ ਲੈ ਚੱਲਦੇ ਹਾਂ। ਤੇ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਘੋੜੇ ਦੀ ਲਗਾਮ ਫੜ ਕੇ ਲੈ ਗਏ। ਜਦੋਂ ਲੈ ਗਏ ਤੇ ਕਹਿੰਦੇ ਵੀ ਇੱਥੇ ਆ ਕੇ ਬਹਿੰਦੇ ਨੇ, ਉਹਨਾਂ ਨੇ ਆ ਜਾਣਾ, ਤੁਸੀਂ ਇੱਥੇ ਥੋੜ੍ਹਾ ਜਿਹਾ ਇੰਤਜ਼ਾਰ ਕਰੋ ਉਹਨਾਂ ਦਾ। ਉਹ ਘੋੜੇ ਤੋਂ ਉਤਰੇ, ਉੱਥੇ ਜਾ ਕੇ ਬੈਠੇ ਸੰਗਤ ਦੇ ਵਿੱਚ। ਗੁਰੂ ਨਾਨਕ ਸਾਹਿਬ ਜੀ ਬਸਤਰ ਬਦਲ ਕੇ ਆ ਕੇ ਬੈਠ ਗਏ ਤੇ ਉਹਨੇ ਕਿਹਾ ਜੀ ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ, ਮੇਰੇ ਤੁਸੀਂ ਘੋੜੇ ਨੂੰ ਫੜ ਕੇ ਲਿਆਇਓ। ਤੋ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਸੀਂ ਉਹ, ਤੁਹਾਡਾ ਨਾਂ ਕੀ ਹੈ? ਲਹਿਣਾ। ਉਹ ਕਹਿੰਦੇ ਜੀ ਮੇਰਾ ਨਾਂ ਲਹਿਣਾ। ਉਹਨਾਂ ਕਿਹਾ ਜੀ ਤੁਸੀਂ ਲਹਿਣਾ ਤੇ ਅਸੀਂ ਦੇਣਾ। ਜਿਹੜੇ ਲਹਿਣਦਾਰ ਹੁੰਦੇ ਆ ਨਾ, ਉਹ ਘੋੜਿਆਂ ਤੇ ਚੜ੍ਹ ਕੇ ਆਉਂਦੇ ਆ, ਤੇ ਜਿਹੜੇ ਦੇਣਦਾਰ ਹੁੰਦੇ ਉਹ ਉਹਨਾਂ ਨੂੰ ਫਿਰ ਫੜ ਕੇ ਆਪਣੇ ਘਰ ਬੜੇ ਇੱਜ਼ਤ ਨਾਲ ਲਿਆਉਂਦੇ। ਇਸ ਕਰਕੇ ਤੁਸੀਂ ਲੈਣਾ ਤੇ ਅਸੀਂ ਦੇਣਾ ਹੈ, ਇਸ ਕਰਕੇ ਤੁਹਾਨੂੰ ਅਸੀਂ ਸਤਿਕਾਰ ਸਹਿਤ ਲੈ ਕੇ ਆਏ ਹਾਂ। ਸੋ ਐਸਾ ਗੁਰੂ ਘਰ ਦਾ ਵਰਤਾਰਾ ਵੇਖ ਕੇ ਭਾਈ ਲਹਿਣਾ ਜੀ ਦੇਵੀ ਤੇ ਜਾਣਾ ਛੱਡਤਾ ਤੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਆ ਗਏ ਤੇ ਗੁਰੂ ਬਣ ਗਏ। ਨਵ ਨਿਧ ਖਰਚਿਓ ਖਾਓ। ਫਿਰ ਉਹ ਐਸੇ ਖਜ਼ਾਨੇ ਭਰ ਗਏ, ਭਾਵੇਂ ਦਿਨ ਰਾਤ ਉੱਥੇ ਲੰਗਰ ਦੌਰਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ, ਘਿਓ ਵਾਲੀ ਖੀਰ ਭਾਵੇਂ ਉੱਥੇ ਵਰਤਦੀ, ਅੱਜ ਵੀ ਵਰਤਦੀ ਹੈ ਤੇ ਕਦੇ ਵੀ ਤੋਟ ਨਹੀਂ ਆਈ, ਜਿੰਨਾ ਮਰਜ਼ੀ ਖਾਓ ਪੀਓ ਜੀ। 18 ਸਿੱਧੀ ਪਿੱਛੇ ਲੱਗੀਆਂ ਫਿਰਨ, ਨਿਜ ਘਰ ਵਸੈ ਜਿਸ ਆਏ। ਨਿਜ ਘਰ ਵਸੈ ਨਿਜ ਥਾਏ। 18 ਸਿੱਧੀਆਂ, 9 ਰਿੱਧੀਆਂ ਤੇ 18 ਸਿੱਧੀਆਂ, 9 ਖਜ਼ਾਨੇ ਹੁੰਦੇ ਆ, 18 ਸਿੱਧੀਆਂ ਹੁੰਦੀਆਂ। ਸਿੱਧੀ ਕਰਨੀ ਕੁਛ ਯੋਗ ਮਤ ਅਨੁਸਾਰ ਤੇ ਕੁਛ ਹੋਰ ਮਤਾਂ ਅਨੁਸਾਰ ਇਹ ਸਿੱਧੀ ਕੀਤੀ ਜਾਂਦੀ ਹੈ। ਸਿੱਧੀ ਕਰਨ ਤੋਂ ਬਾਅਦ ਉਹ ਸਿੱਧੀ ਦਾ ਹੀ ਇਨਸਾਨ ਗੁਲਾਮ ਹੋ ਜਾਂਦਾ ਹੈ, ਫਿਰ ਉਸ ਇਨਸਾਨ ਨੂੰ ਕਦੇ ਮੁਕਤੀ ਨਹੀਂ ਮਿਲਦੀ। ਇਸ ਕਰਕੇ ਗੁਰਮਤਿ ਅਨੁਸਾਰ ਇਹਨਾਂ ਚੀਜ਼ਾਂ ਤੋਂ ਗੁਰਸਿੱਖਾਂ ਨੂੰ ਵਰਜਿਤ ਕੀਤਾ ਗਿਆ ਕਿ ਤੁਹਾਂ ਰਿੱਧੀਆਂ ਸਿੱਧੀਆਂ, ਰਿੱਧ ਸਿੱਧ ਉਨ ਚਰਨੀ ਲੱਗੀ ਫਿਰੇ। ਰਿੱਧੀਆਂ ਸਿੱਧੀਆਂ ਜਿਹੜੀਆਂ ਨਾ, ਇਹ ਗੁਰਮੁਖਾਂ ਦੇ ਪੈਰਾਂ ਦੇ ਮਗਰ ਤੁਰੀਆਂ ਫਿਰਦੀਆਂ ਤੇ ਗੁਰਮੁਖ ਇਹਨਾਂ ਨੂੰ ਲੈਂਦੇ ਨਹੀਂ ਹੈ। 18 ਸਿੱਧੀ ਪਿੱਛੇ ਲੱਗੀਆਂ ਫਿਰਨ, ਨਿਜ ਘਰ ਵਸੈ ਨਿਜ ਥਾਏ। ਫਿਰ ਉਹ ਆਪਣੇ ਟਿਕਾਣੇ ਤੇ ਬੈਠ ਕੇ ਆ ਕੇ ਗੁਰੂ ਘਰ ਦੇ ਵਿੱਚ ਤੇ ਗੁਰੂ ਦੇ ਨਾਲ ਜੁੜ ਗਏ ਤੇ ਰਿੱਧੀਆਂ ਸਿੱਧੀਆਂ ਜਿਹੜੀਆਂ ਇਹ ਸਾਰੀਆਂ ਮਗਰ ਤੁਰੀਆਂ ਫਿਰਦੀਆਂ ਹਨ। ਅਨਹਦ ਧੁਨੀ ਸਦ ਵਜਦੇ, ਉਨ ਮਨ ਹਰ ਲਿਵ ਲਾਏ। ਸਦਾ ਹੀ ਉਹਨਾਂ ਦੇ ਮਨ ਦੇ ਵਿੱਚ, ਦਿਲ ਦੇ ਵਿੱਚ ਜਿਹੜੇ ਅਨਹਦ ਧੁਨੀ, ਪੰਜ ਤਰ੍ਹਾਂ ਦੇ ਜਿਹੜੇ ਸਾਜ਼ ਹੈ ਨਾ, ਸਾਰੇ ਸਾਜ਼ ਧੁਨੀ ਉਹਨਾਂ ਦੇ ਮਨ ਦੇ ਵਿੱਚ ਵੱਜਦੀ ਰਹਿੰਦੀ ਤੇ ਉਹ ਉਚਾਰਦੇ ਰਹਿੰਦੇ ਨੇ। ਭਾਵੇਂ ਮੂੰਹ ਤੋਂ ਤੁਹਾਡੇ ਨਾਲ ਗੱਲਾਂ ਕਰਦੇ ਰਹਿੰਦੇ ਨੇ ਐਸੇ ਗੁਰਮੁਖ ਪਿਆਰੇ, ਅੰਦਰ ਉਹਨਾਂ ਦੇ ਵਾਹਿਗੁਰੂ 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 ਸ਼ਬਦ ਚੱਲ ਰਿਹਾ ਹੁੰਦਾ ਹੈ ਤੇ ਹਰ ਸਮੇਂ ਉਹਨਾਂ ਦੀ ਲਿਵ ਲੱਗੀ ਰਹਿੰਦੀ ਹੈ। ਉਹਨਾਂ ਦੀ ਇੱਕ ਐਸਾ ਕੋਈ ਸਮਾਂ ਨਹੀਂ ਹੈ ਕਿ ਉਹਨਾਂ ਦੀ ਲਿਵ ਟੁੱਟ ਜਾਂਦੀ ਹੈ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਉਹ ਕੰਮ ਕਾਰ ਕਰਦਿਆਂ ਵੀ ਵਾਹਿਗੁਰੂ ਦਾ ਨਾਮ ਜਪਦੇ ਰਹਿੰਦੇ ਹਨ। ਨਾਨਕ ਹਰ ਭਗਤ ਤਿਨਾ ਕੈ ਮਨ ਵਸੈ, ਜਿਨ ਮਸਤਕ ਲਿਖਿਆ ਧੁਰ ਪਾਏ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਜਿਹੜੀ ਭਗਤੀ ਹੈ ਉਹਨਾਂ ਦੇ ਮਨ ਦੇ ਵਿੱਚ ਵਸ ਜਾਂਦੀ ਹੈ ਤੇ ਉਹਨਾਂ ਦੇ ਮੱਥੇ ਤੇ ਲਿਖੇ ਹੁੰਦੇ, ਪਹਿਲਾਂ ਲੇਖ ਲਿਖਾ ਕੇ ਆਏ ਹੁੰਦੇ ਆ ਧੁਰ ਤੋਂ। ਮਸਤਕ ਲਿਖੜਿਆ ਲੇਖ ਜਿਹੜਾ ਨਾ ਉਹ ਧੁਰ ਤੋਂ ਲਿਖਾ ਕੇ ਆਉਂਦੇ ਆ ਤੇ ਇਸ ਕਰਕੇ ਉਹ ਹਰ ਵੇਲੇ ਭਗਤੀ ਕਰਦੇ ਤੇ ਭਗਤੀ ਉਹਨਾਂ ਦੇ ਮਨ ਵਿੱਚ ਵਸੀ ਹੁੰਦੀ ਹੈ। ਪੌੜੀ। ਹਉ ਢਾਡੀ ਹਰ ਪ੍ਰਭ ਖਸਮ ਕਾ, ਹਰ ਕੈ ਦਰ ਆਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ 21 ਰਾਗਾਂ ਦੇ ਵਿੱਚ ਬਾਣੀ ਉਚਾਰੀ ਆ ਤੇ ਉਹਨਾਂ ਨੇ ਕਹਿ ਦਿੱਤਾ, ਇਹ ਨਹੀਂ ਕਿਹਾ ਕਿ ਮੈਂ ਬੜਾ ਸਿਆਣਾ, ਮੈਂ ਬੜੀ ਬਾਣੀ ਰਚੀ ਹੈ। ਉਹਨਾਂ ਕਿਹਾ, ਹਉ ਢਾਡੀ ਵੇਕਾਰ ਕਾਰੇ ਲਾਇਆ। ਢਾਡੀ ਵਿਕਾਰ ਸੀ, ਤੁਸਾਂ ਕਾਰੇ ਲਾਤਾ, ਤੁਸਾਂ ਨਾਮ ਜਪਣ ਤੇ ਲਾਤਾ। ਤੇ ਹਉ ਢਾਡੀ ਹਰ ਪ੍ਰਭ ਖਸਮ ਕਾ, ਇਹ ਅਸੀਂ ਅਕਾਲ ਵਾਹਿਗੁਰੂ ਦੇ ਢਾਡੀ ਆ ਤੇ ਅਸੀਂ ਉਹਦੇ ਦਰ ਤੇ ਆਏ, ਉਹਦੇ ਗੁਣ ਗਾਉਣੇ ਆ, ਉਹਦੇ ਉਸਤਤ ਕਰਨੀ, ਇਸ ਕਰਕੇ ਉਹਦੇ ਦਰ ਤੇ ਆਏ ਹਾਂ। ਹਰਿ ਅੰਦਰ ਸੁਣੀ ਪੁਕਾਰ, ਢਾਡੀ ਮੁਖ ਲਾਇਆ। ਉਸ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਜਦੋਂ ਸਾਡੀ ਪੁਕਾਰ ਸੁਣ ਲਈ ਨਾ, ਸਾਡੀ ਢਾਡੀਆਂ ਦੀ, ਤੇ ਮੁਖ ਲਾਏ ਦਾ ਮਤਲਬ ਹੁੰਦਾ ਕਿ ਉਹਨਾਂ ਕਿਹਾ, ਆਓ ਜੀ ਬੈਠੋ, ਤੁਸੀਂ ਕਿਵੇਂ ਆਏ ਜੋ, ਕਿੱਥੋਂ ਆਏ ਜੋ, ਕਿਸ ਤਰ੍ਹਾਂ ਆਏ ਹੋ, ਇਹ ਪੁੱਛ ਕੇ ਮੁਖ ਲਾਇਆ, ਲਾਗੇ ਬਿਠਾ ਲਿਆ ਜੀ। ਹਰ ਪੁੱਛਿਆ ਢਾਡੀ ਸੱਦ ਕੈ, ਕਿਤ ਅਰਥ ਤੂੰ ਆਇਆ?
ਢਾਡੀ ਨੂੰ ਸੱਦ ਕੇ ਲਾਗੇ ਬਿਠਾ ਕੇ ਗੁਰੂ ਮਹਾਰਾਜ ਜੀ ਨੇ ਪੁੱਛਿਆ ਵੀ ਤੂੰ ਕਾਹਦੇ ਵਾਸਤੇ ਆਇਆ, ਤੂੰ ਕੀ ਲੈਣ ਆਇਆ? ਇਸ ਕੰਮ ਪੁੱਛ ਲਿਆ ਵੀ ਤੂੰ ਕਾਹਦੇ ਵਾਸਤੇ ਆਇਆ, ਕੀ ਕੰਮ ਆ ਤੇਰਾ, ਤੂੰ ਕਿਉਂ ਆਇਆ ਹੈ? ਨਿਤ ਦੇਵੋ ਦਾਨ ਦਿਆਲ ਪ੍ਰਭ ਹਰ ਨਾਮ ਧਿਆਇਆ। ਉਹਨੇ ਢਾਡੀ ਨੇ ਪਤਾ ਕੀ ਕਹਿਤਾ ਵੀ ਮੈਨੂੰ ਦਿਆਲ ਹੋ ਕੇ ਨਾ ਕਿਰਪਾ ਕਰਕੇ ਸਾਡੇ ਤੇ ਸਾਨੂੰ ਨਾਮ ਦੇ ਦਿਓ। ਹੇ ਪ੍ਰਭੂ ਜੀ, ਸਾਨੂੰ ਨਾਮ ਦੇ ਦਿਓ, ਇਸ ਕਰਕੇ ਅਸੀਂ ਤੁਹਾਡਾ ਨਾਮ ਧਿਆਉਣਾ, ਨਾਮ ਹੀ ਜਪਣਾ ਹੈ, ਇਸ ਕਰਕੇ ਸਾਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰ ਦਿਓ। ਹਰ ਦਾਤੈ ਹਰ ਨਾਮ ਜਪਾਇਆ, ਨਾਨਕ ਪੈ ਨਾਇਆ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਉਹ ਦਾਤੇ ਨੇ ਨਾਮ ਦੇਤਾ ਤੇ ਨਾਮ ਜਪਾਇਆ ਤੇ ਨਾਮ ਦੇ ਨਾਲ ਉਹ ਰੰਗੇ ਗਏ, ਨਾਮ ਹੀ ਉਹਨਾਂ ਪਹਿਨ ਲਿਆ, ਉਹਨਾਂ ਨੇ ਅੰਦਰ ਬਾਹਰ ਹਰ ਵੇਲੇ ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ, ਉਹ ਸੱਚ ਦੇ ਵਿੱਚ ਰੱਤੇ ਗਏ ਤੇ ਨਾਮ ਜਪਦੇ ਰਹੇ। ਸੁੱਧ, ਇਹ ਜਿਹੜੀ 21 ਪੌੜੀਆਂ ਦੇ ਨਾਲ ਜਿਹੜੀ ਵਾਰ ਲਿਖੀ ਗਈ ਨਾ, ਇਹ ਸੁੱਧ ਹੈ, ਇਹਨੂੰ ਸੋਧਣ ਦੀ ਕੋਈ ਜ਼ਰੂਰਤ ਨਹੀਂ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਕਾਲ ਪੁਰਖ ਵਾਹਿਗੁਰੂ ਸਰਬ ਵਿਆਪਕ ਹੈ ਅਤੇ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ। ਸਾਰੀ ਸ੍ਰਿਸ਼ਟੀ ਉਸਨੇ ਬਣਾਈ ਤੇ ਉਹ ਚਲਾ ਰਿਹਾ ਹੈ। ਉਹ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਸ ਨੂੰ ਜਾਣਿਆ ਜਾਂਦਾ ਹੈ, ਉਸ ਬਾਰੇ ਜਾਣਿਆ ਜਾਂਦਾ ਹੈ। ਸ੍ਰੀ ਰਾਗ ਕਬੀਰ ਜੀਓ ਕਾ। ਇਹ ਸ੍ਰੀ ਰਾਗ ਦੇ ਵਿੱਚ ਭਗਤ ਕਬੀਰ ਜੀ ਦੀ ਬਾਣੀ ਸ਼ੁਰੂ ਹੋ ਰਹੀ ਹੈ ਜੀ। ਇਹ ਭਗਤਾਂ ਦੀ ਬਾਣੀ ਹੈ ਨਾ ਜਿਹੜੀ, ਇਹ ਹਰ ਰਾਗ ਦੇ ਅੰਤ ਦੇ ਵਿੱਚ ਦਰਜ ਕੀਤੀ ਜਾਂਦੀ ਹੈ। ਉਹ ਜਿਵੇਂ ਜਿਵੇਂ ਜਿੰਨੀ ਜਿੰਨੀ ਬਾਣੀ ਗੁਰੂ ਮਹਾਰਾਜ ਜੀ ਨੇ ਉਸ ਸਮੇਂ ਦਰਜ ਕੀਤੀ, ਉਹ ਸਾਰੀ ਰਾਗ ਦੀ ਬਾਣੀ ਜਿਹੜੀ ਵਾਰਾਂ ਵੀ ਖਤਮ ਸਮਾਪਤ ਹੋਣ ਤੋਂ ਬਾਅਦ ਇਹ ਬਾਣੀ ਲਿਖੀ ਜਾਂਦੀ ਹੈ ਜੀ। ਇਹ ਭਗਤ ਕਬੀਰ ਜੀ ਦੁਆਰਾ ਉਚਾਰੀ ਗਈ ਬਾਣੀ ਹੈ। ਇਸ ਬਾਣੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 91 ਨੰਬਰ ਅੰਕ ਤੇ ਵਰਣਨ ਕੀਤਾ ਹੈ ਜੀ। ਏਕ ਸਵਾਨ ਕੈ ਘਰ ਗਾਵਣਾ। ਇਹ ਨਾ ਜਿਹੜਾ ਰਹੋਏ ਕੇ ਛੰਤ, ਸੋ ਇਸ ਤਰ੍ਹਾਂ ਦੇ ਸਵਾਨ ਕੈ ਘਰ ਗਾਣਾ, ਪਹਿਰਿਆਂ ਕੈ ਘਰ ਗਾਵਣਾ, ਇਹ ਸ਼ਬਦਾਂ ਦੀ ਚਾਲ ਹੈ। ਵੱਖ ਵੱਖ ਚਾਲਾਂ ਹੁੰਦੀਆਂ ਤੇ ਇਸਾ ਕਰਕੇ ਇਹ ਸ਼ਬਦ ਆ ਜਿਹੜਾ ਇੱਕ ਸਵਾਨ ਕੈ ਘਰ ਗਾਵਣਾ, ਸਵਾਨ ਕੈ ਘਰ ਗਾਵਣਾ। ਇੱਕ ਨਾ ਅਸੀਂ ਛੋਟੇ ਹੁੰਦੇ ਸੀ, ਉਦੋਂ ਪਿੰਡਾਂ ਦੇ ਵਿੱਚ ਦੂਸਰੇ ਤਵੇ ਵਾਲੇ ਰਿਕਾਰਡ ਵੱਜਦੇ ਹੁੰਦੇ ਸੀ ਤੇ ਉਹ ਜਿਹੜਾ ਰਿਕਾਰਡ ਹੁੰਦਾ ਸੀ ਨਾ ਆਪਣਾ ਮਸ਼ੀਨ ਤੇ ਚੱਲਣ ਵਾਲਾ, ਉਹਦੇ ਉੱਤੇ ਨਾ ਕੁੱਤੇ ਦੀ ਫੋਟੋ ਬਣੀ ਹੁੰਦੀ ਸੀ ਤੇ ਕੁੱਤਾ ਇੰਜ ਲੱਗਦਾ ਸੀ ਜਿਵੇਂ ਕੁੱਤਾ ਦਾ ਮਾਡਲ ਬਣਾਇਆ ਸੀ ਉਹਨਾਂ ਦਾ, ਜਿਹੜਾ ਮਾਰਕਾ ਸੀ ਉਹ ਕੁੱਤੇ ਦਾ ਸੀ। HMV ਹਿੱਜ ਮਾਸਟਰ ਵਾਈਸ ਵਾਲੇ ਕੰਪਨੀ ਸੀ ਉਹ, ਤੇ ਉਹਦੇ ਉੱਤੇ ਕੁੱਤੇ ਦੀ ਫੋਟੋ ਬਣੀ ਹੁੰਦੀ ਸੀ ਤੇ ਉਹਦੇ ਅੱਗੇ ਵਾਜਾ ਰੱਖਿਆ ਹੁੰਦਾ ਸੀ। ਸੋ ਇਸ ਤਰ੍ਹਾਂ ਦਾ ਉਹਨਾਂ ਦਾ ਸੀ। ਇਹ ਵੀ ਜਿਹੜਾ ਸ਼ਬਦ ਹੈ ਏਕ ਸਵਾਨ ਕੈ ਘਰ ਗਾਵਣਾ, ਇਹ ਇਸ ਤਰ੍ਹਾਂ ਦਾ ਹੈ ਕਿ ਇਹ ਸ਼ਬਦ ਦੀ ਚਾਲ ਹੈ।
ਜਾਨੀ ਜਾਣਤ ਸੁਤ ਬਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਮਾਤਾ ਕਹਿੰਦੀ ਹੈ ਕਿ ਮੇਰਾ ਪੁੱਤ ਵੱਡਾ ਹੋ ਰਿਹਾ, ਹੌਲੀ ਹੌਲੀ ਵੱਡਾ ਹੋ ਰਿਹਾ, ਤੋ ਇਹ ਨਹੀਂ ਜਾਣਦੀ ਕਿ ਦਿਨ ਦਿਨ ਕਰਕੇ ਇਹਦੀ ਉਮਰ ਘਟਦੀ ਜਾ ਰਹੀ ਹੈ। ਉਮਰ 90 ਸਾਲ ਲੈ ਕੇ ਆਇਆ, 10 ਸਾਲਾਂ ਦਾ ਤਾਂ ਹੋਇਆ, 10 ਸਾਲ ਘਟ ਗਈ, 20 ਦਾ ਹੋਇਆ, 20 ਘਟ ਗਈ, 30 ਦਾ ਹੋਇਆ, 30 ਘਟ ਗਈ, 80 ਦਾ 80 ਘਟ ਗਈ, 99 ਦਾ ਹੋਇਆ ਤੇ 99 ਘਟ ਗਈ ਤੇ ਅੱਗੇ ਆ ਗਿਆ ਆਖਰੀ ਸਮਾਂ। ਸੋ ਦਿਨ ਦਿਨ ਅਵਧ ਘਟਤ ਹੈ, ਦਿਨ ਦਿਨ ਅਵਧ ਬਿਹਾਤ ਹੈ, ਛੀਟੇ ਫੂਟੇ ਘਟ ਜਿਉ ਪਾਣੀ। ਜਿਸ ਤਰ੍ਹਾਂ ਕਿ ਘਾਟਾਂ ਤੋਂ ਘੜੇ ਦੇ ਵਿੱਚੋਂ ਪਾਣੀ ਫੁੱਟ ਫੁੱਟ ਤੁਰਦਾ ਰਹਿੰਦਾ ਨਾ, ਵਗਦਾ ਜਾਂਦਾ, ਤੇ ਇਸ ਤਰ੍ਹਾਂ ਦਿਨ ਦਿਨ ਕਰਕੇ ਜਿਹੜੀ ਉਮਰ ਹੈ ਸਾਡੀ, ਇਹ ਵੀ ਬੀਤਦੀ ਰਹਿੰਦੀ ਹੈ ਤੇ ਦਿਨ ਦਿਨ ਕਰਕੇ ਆਬ ਘਟੇ ਤਨ ਛੀਜੈ। ਫਿਰ ਜਦੋਂ ਉਮਰ ਘਟਦੀ ਤੇ ਤਨ ਵੀ ਛਿੱਜਦਾ ਜਾਂਦਾ, ਤਨ ਕਮਜ਼ੋਰ ਹੋ ਜਾਂਦਾ ਹੈ। ਮੋਰ ਮੋਰ ਕਰ ਅਧਿਕ ਲਾਡ ਧਰ, ਪੇਖਤ ਹੀ ਜਮ ਰਾਉ ਹੱਸੈ। ਬੜੇ ਤਰ੍ਹਾਂ ਨਾਲ ਮਾਂ ਲਾਡ ਕਰਦੀ ਹੈ, ਬਹੁਤ ਬਹੁਤ ਲਾਡ ਕਰਦੀ ਹੈ, ਬਹੁਤ ਜ਼ਿਆਦਾ ਲਾਡ ਕਰਦੀ ਹੈ ਤੇ ਪੇਖਤ ਹੀ ਜਮ ਰਾਉ ਹੱਸੈ। ਜਮ ਰਾਉ ਹੱਸਦਾ, ਕਹਿੰਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੇ ਕੋਲ ਆਉਣਾ ਹੀ ਹੈ, ਸਮਾਂ ਆਈ ਜਾਂਦਾ, ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਤਿਵੇਂ ਤਿਵੇਂ ਸਮਾਂ ਨੇੜੇ ਆਈ ਜਾਂਦਾ। ਸੋ ਜਮਰਾਜ ਹੱਸਦਾ ਵੀ ਮਾਤਾ ਕਿੱਡੇ ਲਾਡ ਕਰਨ ਡਈ ਹੈ, ਕਿੰਨੀ ਖੁਸ਼ ਆ, ਕਿੰਨਾ ਪਿਆਰ ਕਰਨ ਡਈ ਆ। ਕੋਈ ਨਹੀਂ, ਕਹਿੰਦਾ ਕਰ ਲੈ ਪਿਆਰ, ਆਉਣਾ ਤੇ ਮੇਰੇ ਕੋਲ ਹੀ ਹੈ ਨਾ। ਐਸਾ ਤੈਂ ਜੱਗ ਭਰਮ ਲਾਇਆ। ਇਹ ਜੱਗ ਆ ਨਾ ਸਾਰਾ, ਇਹ ਸੰਸਾਰ ਦੀ ਮਾਇਆ ਨਾ ਜਿਹੜੀ, ਇਹ ਸੰਸਾਰੇ ਕੇ ਸੰਬੰਧੀ ਜੋ ਦੀਸੈ ਮਨ ਮੇਰੇ, ਸਭ ਆਪਣੇ ਸੁਆਏ ਮਲਾਸਾ, ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੇ, ਤਿਤ ਦਿਨ ਨੇੜੇ ਕੋ ਨਾ ਢੁਕਾਸਾ। ਇਹ ਸਾਰੇ ਆਪਣੇ ਸਵਾਰਥ ਕਰਕੇ ਸਾਡੇ ਨਾਲ ਬੱਝੇ ਹੋਏ ਆ ਤੇ ਮਾਤਾ ਵੀ ਲਾਲਚ ਕਰਦੀ ਹੈ ਕਿ ਮੇਰਾ ਪੁੱਤ ਹੈ। ਤੇ ਇਹ ਜੱਗ ਸਾਰਾ ਵਾਹਿਗੁਰੂ ਜੀ ਤੁਸਾਂ ਭਰਮਾਂ ਦੇ ਵਿੱਚ ਲਾਇਆ। ਤੇ ਜਦੋਂ ਕਿਸੇ ਗੁਰਮੁਖ ਪਿਆਰੇ ਦਾ ਜਾਂ ਕਿਸੇ ਵਿਅਕਤੀ ਦਾ ਅਸੀਂ ਕੰਮ ਨਹੀਂ ਕਰਦੇ, ਸਭ ਆਪਣੇ ਸੁਆਏ ਮਲਾਸਾ, ਆਪਣੇ ਸਵਾਰਥ ਕਰਕੇ ਸਾਨੂੰ ਮਿਲਦੇ ਆ। ਜੇ ਅਸੀਂ ਕਿਸੇ ਦਾ ਕੰਮ ਨਹੀਂ ਕਰਦੇ ਤਾਂ ਫਿਰ ਸਾਡੇ ਕੋਲ ਰੁੱਸ ਵੀ ਜਾਂਦੇ, ਰੁੱਸ ਕੇ ਕਹਿੰਦੇ ਆ ਵੀ ਮੇਰਾ ਇਹਨਾਂ ਕੰਮ ਨਹੀਂ ਕੀਤਾ। ਐਸਾ ਤੈ ਜੱਗ ਭਰਮ ਲਾਇਆ, ਇਸ ਤਰ੍ਹਾਂ ਸਾਰਾ ਜੱਗ ਜਿਹੜਾ ਮਹਾਰਾਜ ਜੀ ਤੁਸੀਂ ਭਰਮ ਦੇ ਵਿੱਚ ਪਾਇਆ ਹੋਇਆ ਹੈ। ਕੈਸੇ ਬੂਝੈ ਜਬ ਮੋਇਆ ਹੈ ਮਾਇਆ। ਤੇ ਇੰਨਾ ਚਿਰ ਮਾਇਆ ਧਾਰੀ ਅਤੇ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਜਦੋਂ ਮਾਇਆ ਦਾ ਗ੍ਰਸਤ ਹੋਇਆ ਹੈ ਇਨਸਾਨ ਤੇ ਉਹਨੂੰ ਸੁੱਝਦਾ ਕੁਛ ਨਹੀਂ, ਤੇ ਉਹ ਇਹੋ ਸੋਚੀ ਜਾਂਦਾ ਕਿ ਜੋ ਮੈਂ ਕਰ ਰਿਹਾ ਉਹੋ ਹੀ ਸਭ ਤੋਂ ਉੱਤਮ ਹੈ। ਕੈਸੇ ਬੂਝੇ ਜਬ ਮੋਹਿਆ ਹੈ ਮਾਇਆ, ਉਹ ਮਾਇਆ ਦਾ ਮੋਹਿਆ, ਉਹਨੂੰ ਦਿਸਦਾ ਕੁਛ ਨਹੀਂ ਗਾ।
ਲੋਚਨ ਕਛੂ ਨਾ ਸੂਝੇ, ਉਹਨੂੰ ਅੱਖਾਂ ਤੋਂ ਵੀ ਕੁਛ ਨਹੀਂ ਦਿਖਦਾ। ਇਸ ਕਰਕੇ ਮਾਇਆ, ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਇਹ ਮਾਇਆ ਜਿਹੜੀ ਇਹਨੇ ਸਾਰਾ ਜੱਗ ਮੋਹ ਲਿਆ ਤੇ ਵਿਰਲੇ ਹੀ ਬੁੱਝਦੇ। ਜਿਹੜੇ ਬੁੱਝਦੇ ਆ ਨਾ, ਉਹ ਫਿਰ ਪਤਾ ਕੀ ਕਹਿੰਦੇ ਆ? ਮਾਇਆ ਗੁਜਰਾਨ, ਪੁੱਤਰ ਨਿਸ਼ਾਨ ਤੇ ਇਸਤਰੀ ਅਮਾਨ। ਉਹ ਇਹ ਚੀਜ਼ ਮੰਨਦੇ ਆ, ਉਹ ਇਹ ਚੀਜ਼ ਲੈ ਕੇ ਚੱਲਦੇ ਆ ਤੇ ਇਹਨੂੰ ਪ੍ਰਤੱਖ ਕਰਕੇ ਦਿਖਾਉਂਦੇ ਆ। ਕਿਸੇ ਪੁਰਸ਼ ਨੇ, ਮਹਾਂਪੁਰਸ਼ ਨੇ ਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਮਹਾਰਾਜ ਨੂੰ ਕਹਿਤਾ ਕਿ ਤੁਸੀਂ ਸ਼ਾਦੀਆਂ ਵੀ ਕੀਤੀਆਂ, ਤੁਸੀਂ ਮਾਇਆ ਵੀ ਇਕੱਠੀ ਲਈ ਜਾਂਦੇ ਜੋ, ਤੇ ਤੁਸੀਂ ਤੁਹਾਡੇ ਪੁੱਤਰ ਵੀ ਨੇ, ਤੇ ਇਹ ਸਾਧੂਆਂ ਦਾ ਕਿਹੜਾ ਕੰਮ ਹੁੰਦਾ? ਸਾਧੂ ਦਾ ਤੇ ਕੰਮ ਹੁੰਦਾ ਵਿਆਹ ਹੀ ਨਹੀਂ ਕਰਾਉਣਾ, ਜੰਗਲਾਂ 'ਚ ਚੱਲ ਜਾਣਾ, ਉੱਥੇ ਹੀ ਭਗਤੀਆਂ ਕਰਨੀਆਂ ਤੇ ਉੱਥੇ ਹੀ ਮਰ ਖਪ ਜਾਣਾ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਕਿ ਪੁੱਤਰ ਨਿਸ਼ਾਨ, ਇਸਤਰੀ ਅਮਾਨ ਤੇ ਮਾਇਆ ਅਸੀਂ ਗੁਜਰਾਨ ਕਰਕੇ ਰੱਖਦੇ, ਜਿਵੇਂ ਆਉਂਦੀ ਤਿਵੇਂ ਵਰਤੀ ਜਾਂਦੇ ਆ। ਅਸੀਂ ਤੇ ਕਈਆਂ ਮਹਾਂਪੁਰਸ਼ਾਂ ਕੋਲ ਬਹਿ ਕੇ ਵੇਖਿਆ ਵੀ ਜਿਵੇਂ ਆਈ ਜਾਂਦੀ ਤਿਵੇਂ ਹੀ ਉਹ ਤੋਰੀ ਜਾਂਦੇ ਆ, ਉਹ ਰੱਖਦੇ ਹੀ ਨਹੀਂ, ਉਹ ਲਾਲਚ ਕਰਦੇ ਹੀ ਨਹੀਂ। ਕੈਸੇ ਬੂਝੈ ਜਾਂ ਮੋਹਿਆ ਹੈ ਮਾਇਆ। ਪਰੰਤੂ ਇਹ ਸਾਡੇ ਸੰਸਾਰ ਦੇ ਲੋਕ ਆ ਜਿਹੜੇ ਇਹ ਮਾਇਆ ਦੇ ਮੋਹ 'ਚ ਗ੍ਰਸਤ ਹੋ ਜਾਂਦੇ ਨੇ। ਗੁਰੂ ਮਹਾਰਾਜ ਨੇ ਸਾਨੂੰ ਹੁਕਮ ਕੀਤਾ ਕਿ ਮਾਇਆ ਗੁਜਰਾਨ ਕਰਕੇ ਵਰਤਣੀ ਹੈ, ਤੇ ਇਹਦੇ ਗੁਲਾਮ ਨਹੀਂ ਬਣਨਾ। ਸੋ ਮਾਇਆ ਕੰਮ ਕਰਨਾ ਵੀ ਹੈ, ਮਿਹਨਤ ਕਰਨੀ, ਮਾਇਆ ਕਮਾਉਣੀ ਵੀ ਹੈ, ਧਰਮ ਅਰਥ ਵੀ ਕਰਨਾ, ਤੋ ਇਸ ਤਰ੍ਹਾਂ ਇਹਦੇ ਗੁਲਾਮ ਨਹੀਂ ਬਣਨਾ ਹੈ ਜੀ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਕਹਿਤ ਕਬੀਰ ਛੋੜ ਵਿਖਿਆ ਰਸ, ਇਤ ਸੰਗਤ ਨਿਹਚਉ ਮਰਣਾ। ਭਗਤ ਕਬੀਰ ਜੀ ਕਹਿੰਦੇ ਕਿ ਵਿਖਿਆ ਦੇ ਰਸ ਸਾਰੇ, ਜ਼ਹਿਰ ਦੇ ਰਸ ਸਾਰੇ ਛੱਡ ਦੇ। ਇਹ ਮਾਇਆ ਜ਼ਹਿਰ ਆ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸੀ ਕੋ ਫਿਰ ਖਾਏ। ਸੱਪ ਨੂੰ ਜਿਹੜਾ ਬੰਦਾ ਪਾਲਦਾ ਵਾ ਨਾ, ਦੁੱਧ ਪਿਆਈ ਜਾਂਦਾ, ਤੇ ਇੱਕ ਦਿਨ ਸੱਪ ਉਸੇ ਬੰਦੇ ਦੀ ਡੰਗ ਮਾਰ ਦਿੰਦਾ। ਐਸੀ ਇਹ ਮਾਇਆ। ਸੋ ਇਸ ਕਰਕੇ ਵਿਖਿਆ ਦੇ ਰਸ, ਜ਼ਹਿਰ ਦੇ ਰਸ ਛੱਡ ਦੇ ਗੁਰਮੁਖਾ। ਇਤ ਸੰਗਤ ਨਿਹਚਉ ਮਰਨਾ। ਜੇ ਸੱਪਾਂ ਦੀ ਸੰਗਤ ਕਰਾਂਗੇ, ਦੁੱਧ ਪਿਆਵਾਂਗੇ ਤੇ ਫਿਰ ਮਰਨਾ ਹੀ ਮਰਨਾ, ਉਹਨਾਂ ਡੰਗ ਇੱਕ ਦਿਨ ਮਾਰਨਾ ਹੀ ਮਾਰਨਾ ਹੈ। ਐਸਾ ਹੀ ਇਹ ਸੰਸਾਰ ਦੇ ਵਿਖੇ ਦੇ ਰਸ ਨੇ, ਜ਼ਹਿਰ ਦੇ ਰਸ ਹਨ। ਰਮਈਆ ਜਪੋ ਪ੍ਰਾਣੀ, ਅਨੰਤ ਜੀਵਨ ਬਾਣੀ, ਇਨ ਬਿਧ ਭਵ ਸਾਗਰ ਤਰਣਾ। ਉਹ ਰਮਈਆ ਜਪੋ ਪ੍ਰਾਣੀ, ਉਸ ਪ੍ਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ ਪ੍ਰਾਣੀ ਗੁਰਮੁਖਾ ਨਾਮ ਜਪਿਆ ਕਰ। ਅਨੰਤ ਜੀਵਨ ਬਾਣੀ, ਜਿਹੜਾ ਅੰਤ ਤੇਰਾ ਜੀਵਨ ਬਹੁਤ ਜ਼ਿਆਦਾ ਵੱਡੀ ਜੀਵਨ ਜਾਚ ਦੇਣ ਵਾਲੀ ਬਾਣੀ ਹੈ, ਗੁਰਬਾਣੀ ਹੈ ਜਿਹੜੀ। ਗੁਰਬਾਣੀ ਗਾਵਹਿ ਭਾਈ, ਉਹ ਸਫਲ ਸਦਾ ਸੁਖਦਾਈ, ਉਹ ਸਦਾ ਹੀ ਸੁਖਦਾਈ ਹੈ ਤੇਰੇ ਵਾਸਤੇ। ਸੋ ਅੰਤ ਜੀਵਨ ਬਾਣੀ, ਇਨ ਬਿਧ ਭਵ ਸਾਗਰ ਤਰਨਾ। ਬਾਣੀ ਪੜ੍ਹ, ਨਾਮ ਜਪ, ਇਹਦੇ ਨਾਲ ਤੂੰ ਭਵ ਸਾਗਰ ਤਰ ਸਕਦਾ ਹੈ। ਜਿਹੜੇ ਵਿਖਿਆ ਦੇ ਰਸ, ਉਹਨਾਂ ਦੇ ਨਾਲ ਲੱਗ ਕੇ ਤੂੰ ਮਰਨਾ ਹੀ ਮਰਨਾ ਹੈ। ਭਵ ਸਾਗਰ ਤਾਰਨ ਵਾਸਤੇ ਤੈਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਬਾਣੀ ਪੜ੍ਹਨੀ ਚਾਹੀਦੀ ਹੈ।
ਜਾਂ ਤਿਸ ਭਾਵੈ ਤਾਂ ਲਾਗੈ ਭਾਉ, ਭਰਮ ਭੁਲਾਵਾ ਵਿੱਚੋਂ ਜਾਏ। ਜਦੋਂ ਤੁਸੀਂ ਪ੍ਰਮਾਤਮਾ ਨੂੰ ਭਾ ਗਏ ਨਾ, ਤੇ ਫਿਰ ਤੁਹਾਡਾ ਭਾਅ ਲੱਗ ਜਾਣਾ। ਕਹਿੰਦੇ ਅੱਜ ਭਾਅ ਥੋੜਾ ਲੱਗਾ, ਸੱਚੀ ਸਸਤੀ ਵਿਕ ਗਈ, ਭਾਅ ਨਹੀਂ ਲੱਗਾ ਕਿਉਂਕਿ ਇਹਦੀ ਜ਼ਰੂਰਤ ਨਹੀਂ ਸੀ। ਜਦੋਂ ਤੁਸੀਂ ਪ੍ਰਮਾਤਮਾ ਵੱਲ ਗਏ, ਤੁਹਾਡੀ ਭਾਵਨਾ ਬਣ ਗਈ ਤੇ ਫਿਰ ਤੁਹਾਡਾ ਭਾਅ ਲੱਗ ਜਾਣਾ। ਗੁਰੂ ਮਹਾਰਾਜ ਨੇ ਕਹਿ ਦੇਣਾ ਕਿ ਮੇਰੇ ਸਿੱਖ ਆ, ਮੇਰੇ ਕੋਲ ਆਉਣ ਦੇ, ਉਹਨਾਂ ਨੂੰ ਕਿਸ ਨੇ ਰਸਤੇ 'ਚ ਰੋਕਣਾ ਨਹੀਂ। ਭਰਮ ਭੁਲਾਵਾ ਵਿੱਚੋਂ ਜਾਏ, ਫਿਰ ਤੁਹਾਡੇ ਭਰਮ ਦੇ ਭੁਲੇਖੇ ਆ ਜਿਹੜੇ, ਉਹ ਵੀ ਵਿੱਚੋਂ ਸਾਰੇ ਖਤਮ ਹੋ ਜਾਣੇ ਤੇ ਵਾਹਿਗੁਰੂ ਨੇ ਤੁਹਾਡੇ ਤੇ ਬਖਸ਼ਿਸ਼ ਕਰ ਦੇਣੀ ਹੈ। ਉਪਜੈ ਸਹਿਜ ਗਿਆਨ ਮਤ ਜਾਗੈ, ਗੁਰ ਪ੍ਰਸਾਦ ਅੰਤਰ ਲਿਵ ਲਾਗੈ। ਫਿਰ ਸਹਿਜ ਅਵਸਥਾ ਆ ਜਾਂਦੀ ਹੈ ਤੇ ਮਨ ਦੇ ਵਿੱਚ ਗਿਆਨ ਜਾਗ ਜਾਂਦਾ ਹੈ, ਗਿਆਨ ਹੋ ਜਾਂਦਾ ਹੈ ਕਿ ਗੁਰਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਗੁਰੂ ਸਾਹਿਬ ਦੇ ਘਰ ਦੇ, ਗੁਰੂ ਘਰ ਦੇ ਨਾਲ ਭਾਏ ਭਾਵਨੀ ਰੱਖਾਂਗੇ। ਤੋ ਇਸ ਕਰਕੇ ਸਹਿਜ ਅਵਸਥਾ ਬਣ ਜਾਂਦੀ ਇਨਸਾਨ ਦੀ। ਉਹ ਨਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਉਹ ਦੁੱਖ ਦੇ ਵਿੱਚ ਬਹੁਤਾ ਦੁੱਖ ਨਹੀਂ ਮਨਾਉਂਦਾ, ਬਹੁਤਾ ਸੁੱਖ ਹੋ ਜਾਏ ਤੇ ਬਹੁਤਾ ਉਛਾਲਾ ਨਹੀਂ ਮਾਰਦਾ, ਬਹੁਤਾ ਖੁਸ਼ ਵੀ ਨਹੀਂ ਹੁੰਦਾ। ਉਹ ਸਮਝਦਾ ਕਿ ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਦੁੱਖ ਤੇ ਸੁੱਖ ਕੱਪੜਿਆਂ ਵਾਂਗੂ ਆ, ਕਦੇ ਬਦਲ ਲਏ, ਕਦੇ ਦੂਸਰੇ ਪਾ ਲਏ, ਕਦੇ ਦੂਸਰੇ ਪਾ ਲਏ। ਇਸ ਤਰ੍ਹਾਂ ਜਿਹੜਾ ਦੁੱਖ ਤੇ ਸੁੱਖ ਆ, ਇਹ ਆਉਂਦਾ ਤੇ ਜਾਂਦਾ ਰਹਿੰਦਾ। ਉਪਜੈ ਸਹਿਜ, ਜਦੋਂ ਗਿਆਨ ਦੀ ਮੱਤ ਜਾਗ ਪੈਂਦੀ, ਫਿਰ ਮਨ ਸਹਿਜ ਅਵਸਥਾ ਵਿੱਚ ਆ ਜਾਂਦਾ ਹੈ। ਗੁਰ ਪ੍ਰਸਾਦ ਅੰਤਰ ਲਿਵ ਲਾਗੈ, ਐਸੇ ਗੁਰਮੁਖਾਂ ਦੀ ਗੁਰੂ ਦੀ ਕਿਰਪਾ ਦੇ ਨਾਲ ਅੰਦਰੋਂ ਲਿਵ ਲੱਗ ਜਾਂਦੀ ਹੈ। ਉਹ ਵਿਖਾਵੇ ਦੇ ਤੌਰ ਤੇ ਨਾਮ ਨਹੀਂ ਜਪਦੇ, ਉਹ ਲੋਕਾਂ ਨੂੰ ਵਾਹਿਗੁਰੂ ਵਾਹਿਗੁਰੂ ਉੱਚੀ ਉੱਚੀ ਬੋਲ ਕੇ ਜਾਂ ਮਾਲਾ ਹੱਥ 'ਚ ਫੜ ਕੇ ਗੁਰੂ ਘਰ ਦੇ ਵਿੱਚ ਵੀ ਜਾ ਕੇ ਬਹਿ ਕੇ ਮਾਲਾ ਫੇਰ ਫੇਰ ਕੇ ਨਹੀਂ ਵਿਖਾਉਂਦੇ। ਉਹ ਮਨ ਦੇ ਵਿੱਚ ਵਿੱਚ ਹੀ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਨੇ ਤੇ ਪ੍ਰਮਾਤਮਾ ਦੇ ਨਾਲ ਉਹਨਾਂ ਦੀ ਅੰਦਰੋਂ ਲਿਵ ਲੱਗੀ ਹੁੰਦੀ ਹੈ। ਇਤ ਸੰਗਤ ਨਾਹੀ ਮਰਨਾ, ਐਸੀ ਜਦੋਂ ਸੰਗਤ ਕਰ ਲਈ ਨਾ, ਗੁਰਮੁਖਾਂ ਦੀ ਸੰਗਤ ਕਰ ਲਈ, ਫੇਰ ਤੂੰ ਮਰਨਾ ਨਹੀਂ ਹੈ, ਫੇਰ ਹੋ ਜਾਣਾ ਜਨਮ ਮਰਨ ਦੋਹੂ ਮੈਂ ਨਾਹੀ। ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਇਸ ਤਰ੍ਹਾਂ ਦੀ ਤੁਹਾਡੀ ਅਵਸਥਾ ਜਾਣੀ। ਇਤ ਸੰਗਤ ਨਾਹੀ ਮਰਨਾ, ਹੁਕਮ ਪਛਾਣ ਤਾਂ ਖਸਮੈ ਮਿਲਣਾ। ਜੇ ਤੂੰ ਹੁਕਮ ਪਛਾਣ ਲਿਆ ਨਾ ਪ੍ਰਮਾਤਮਾ ਦਾ, ਫਿਰ ਤੇਰਾ ਪ੍ਰਮਾਤਮਾ ਨਾਲ ਸਿੱਧਾ ਮਿਲਾਪ ਹੋ ਜਾਣਾ। ਤੂੰ ਹੁਕਮ ਪਛਾਣ ਲੈ ਸਿਰਫ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ, ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਜਦੋਂ ਤੂੰ ਹੁਕਮ ਪਛਾਣ ਲਿਆ ਨਾ, ਵੀ ਤੇਰਾ ਪ੍ਰਮਾਤਮਾ ਨਾਲ ਮਿਲਾਪ ਹੋ ਜਾਏਗਾ। ਰਹਾਉ ਦੂਜਾ। ਇਹ ਦੂਜਾ ਠਹਿਰਾਓ ਦੇ ਕੇ ਮਹਾਰਾਜ ਫਰਮਾਉਂਦੇ ਨੇ, ਆਮ ਸ਼ਬਦਾਂ ਵਿੱਚ ਇੱਕ ਠਹਿਰਾਓ ਹੁੰਦਾ ਹੈ, ਇਸ ਸ਼ਬਦ ਦੇ ਵਿੱਚ ਦੋ ਠਹਿਰਾਓ ਹਨ।
ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਇਤ ਸੰਗਤ ਨਾਹੀ ਮਰਣਾ, ਹੁਕਮ ਪਛਾਣ ਤਾਂ ਖਸਮਾਂ ਮਿਲਣਾ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।